ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਪੰਗੂ ਫੇਸਬੁੱਕ ਆਈਡੀ ਅਤੇ YouTube channel mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਦੁਪਹਿਰ ਤੋਂ ਬਾਅਦ ਦੇ ਮੌਸਮ ਦੀ, ਯਾਨੀ ਕਿ ਅੱਜ 17 ਤਰੀਕ ਨੂੰ ਦੁਪਹਿਰ ਤੋਂ ਬਾਅਦ ਜਿਹੜੀ ਮੌਸਮ ਦੇ ਵਿੱਚ ਇੱਕ ਅਚਾਨਕ ਕਰਵਟ ਆਉਣੀ ਸੀ, ਤਾਂ ਉਹ ਹੌਲੀ ਹੌਲੀ ਆਉਣੀ ਸ਼ੁਰੂ ਹੋ ਚੁੱਕੀ ਹੈ। ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਉਹ ਤੁਹਾਨੂੰ ਦਿਖਾਵਾਂਗੇ ਕਿੱਥੇ ਕੁ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋਈ ਹੈ। ਤਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਇੱਕ ਮਾਨਸੂਨ ਜਿਹੜੀ ਆਪਣੀ ਐਕਟਿਵ ਹੋਈ ਵੀ ਹੈ, ਉਹਦੀ ਝਾਤ ਮਾਰ ਸਕਦੇ ਹੋ ਕਿ ਬੰਗਾਲ ਦੀ ਖਾੜੀ ਦੇ ਆਲੇ ਦੁਆਲੇ ਖੇਤਰਾਂ ਦੇ ਵਿੱਚ ਇਹ ਮੌਨਸੂਨ ਨੇ ਜਿਹੜੀ ਦਸਤਕ ਦਿੱਤੀ ਹੋਈ ਹੈ। ਤਾਂ ਬਹੁਤੇ ਖੇਤਰਾਂ ਦੇ ਵਿੱਚ ਇਹ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਤਕੜੀਆਂ ਜਿਹੜੀਆਂ ਕਰ ਰਹੀ ਆ। ਮਹਾਰਾਸ਼ਟਰ ਹੋ ਗਿਆ, ਕੇਰਲਾ ਹੋ ਗਿਆ, ਪਾਂਡੂਚੇਰੀ ਅਜਿਹੇ ਇਲਾਕਿਆਂ ਦੇ ਵਿੱਚ, ਜਿਵੇਂ ਕਈ ਜਿਹੜੇ ਬੰਗਾਲ ਦੀ ਖਾੜੀ ਦੇ ਨੇੜੇ ਤੇੜੇ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਜਿਹੜਾ ਸਿਸਟਮ ਐਕਟਿਵ ਹੋਇਆ ਵਾ, ਤੁਸੀਂ ਲਾਈਵ ਇਹਦੇ ਵਿੱਚ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਦੇਖ ਸਕਦੇ ਹੋ। ਤੇ ਤੁਹਾਨੂੰ ਲੈ ਚੱਲਦੇ ਅੱਜ 17 ਤਰੀਕ ਦੇ ਮੌਸਮ ਦੀ ਜਿਹੜੀ ਅਪਡੇਟ ਪੰਜਾਬ ਦੀ ਹੈ, ਹਰਿਆਣੇ ਦੀ ਹੈ, ਤਾਂ ਉਹ ਤੁਸੀਂ ਦੇਖ ਪਾਓਗੇ ਕਿ ਪੰਜਾਬ ਦਾ ਮੌਸਮ ਜਿਹੜਾ ਉਹ ਹਲਕੀ ਹਲਕੀ ਬੱਦਲਵਾਈ ਵਾਲਾ ਦੁਪਹਿਰ ਤੋਂ ਬਾਅਦ ਬਣਨਾ ਸ਼ੁਰੂ ਹੋ ਚੁੱਕਿਆ। ਇਸ ਸਮੇਂ ਦੇਖ ਸਕਦੇ ਹੋ ਇਹ ਬੱਦਲ ਬਣਨੇ ਸ਼ੁਰੂ ਹੋ ਚੁੱਕੇ ਨੇ ਮੱਧ ਦੇ ਵਿੱਚ ਦੀ, ਜਿਵੇਂ ਪਟਿਆਲਾ ਹੋ ਗਿਆ, ਮਲੇਰਕੋਟਲਾ, ਲੁਧਿਆਣੇ ਦੇ ਕੁਝ ਖੇਤਰ ਹੋ ਗਏ, ਸ੍ਰੀ ਮੁਕਤਸਰ ਸਾਹਿਬ ਦੇ ਹੋ ਗਏ, ਫਿਰੋਜ਼ਪੁਰ ਦੇ ਹੋ ਗਏ, ਫਰੀਦਕੋਟ ਦੇ ਹੋ ਗਏ ਜਾਂ ਚੰਡੀਗੜ੍ਹ ਮੋਹਾਲੀ ਦੇ ਹੋ ਗਏ। ਇਸ ਤਰ੍ਹਾਂ ਕੁਝ ਕੁ ਖੇਤਰਾਂ ਦੇ ਵਿੱਚ ਇਹ ਜਿੱਥੇ ਅਸੀਂ ਮਾਰਕ ਕਰਿਆ, ਤਾਂ ਇੱਥੇ ਬੱਦਲਵਾਈ ਤੁਸੀਂ ਹਲਕੇ ਰੂਪ ਦੇ ਵਿੱਚ ਦੇਖ ਸਕਦੇ ਹੋ ਪਹੁੰਚਣੀ ਸ਼ੁਰੂ ਹੋਈ ਹੈ। ਯਾਨੀ ਕਿ ਇਹ 7-8 ਵਜੇ ਤੱਕ ਕਿਤੇ ਕਿਤੇ ਗਰਜ ਲਿਸ਼ਕ ਜਿਹੜੀ ਉਹ ਦੇ ਸਕਦੀ ਹੈ ਦੁਪਹਿਰ ਤੋਂ ਬਾਅਦ। ਯਾਨੀ ਕਿ ਪਟਿਆਲੇ ਦੇ ਨੇੜੇ ਪਹੁੰਚ ਗਿਆ ਸਿਸਟਮ ਇੱਥੋਂ ਹਰਿਆਣੇ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ ਐਂਟਰ ਹੋ ਚੁੱਕਿਆ। ਤਾਂ ਮਲੇਰਕੋਟਲੇ ਵੱਲ ਨੂੰ ਤੇ ਫਿਰੋਜ਼ਪੁਰ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਵੱਲ ਨੂੰ ਤੇ ਇੱਥੇ ਕਿ ਲੁਧਿਆਣੇ ਦੇ ਇਲਾਕਿਆਂ ਵਿੱਚ ਕਿਤੇ ਕਿਤੇ ਬੱਦਲਵਾਈ ਇਸ ਦੇ ਨਾਲ ਇਸ ਤਰ੍ਹਾਂ ਬਣੂਗੀ, ਜਿਵੇਂ ਅਸੀਂ ਬਿੰਦੀਆਂ ਲਾ ਕੇ ਮਾਰਕ ਕੀਤਾ ਤੇ ਰਾਊਂਡ ਕੀਤਾ ਜਿੱਥੋਂ ਐਂਟਰੀ ਹੋ ਰਹੀ ਹੈ ਇਸ ਸਿਸਟਮ ਦੀ। ਤਾਂ ਇਹ ਹਲਕੀ ਫੁਲਕੀ ਕਿਣਮਣ ਕਣੀ ਜਾਂ ਗਰਜ ਲਿਸ਼ਕ ਜਾਂ ਥੋੜ੍ਹੀ ਬਹੁਤ ਹਨੇਰੀ ਹੈ ਜਿਹੜੀ ਉਹ ਅੱਜ 17 ਤਰੀਕ ਨੂੰ ਦੇਰ ਸ਼ਾਮ ਤੱਕ, ਯਾਨੀ ਕਿ 7, 8 ਜਾਂ 9 ਵਜੇ ਤੱਕ ਦੇ ਸਕਦਾ। ਉਸ ਤੋਂ ਬਾਅਦ ਦੀ ਜੋ ਵੀ ਅਪਡੇਟ ਹੋਊਗੀ, ਨੇੜੇ ਲੱਗੂਗਾ ਸਿਸਟਮ, ਤਾਂ ਉਹ ਅਪਡੇਟ ਆਪਾਂ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਤੇ ਹਰਿਆਣੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤੇ ਇਲਾਕਿਆਂ ਦੇ ਵਿੱਚ ਬੱਦਲਵਾਈ ਐਂਟਰ ਹੋ ਚੁੱਕੀ ਹੈ। ਤੇ ਇੱਥੇ ਇੱਕ ਥੋੜ੍ਹਾ ਜਿਹਾ ਸਟਰੋਂਗ ਜਿਹਾ ਸਿਸਟਮ ਹੈ ਜਿਹੜਾ ਤੁਹਾਨੂੰ ਦਿਖਾਇਆ ਕਿ ਪੰਜਾਬ ਦੇ ਨੇੜੇ ਲੱਗਦਾ ਹੋਇਆ ਸਿਸਟਮ ਆ ਰਿਹਾ ਹੈ। ਬਾਕੀ ਇਲਾਕਿਆਂ ਦੇ ਵਿੱਚ ਬੱਦਲਵਾਈ ਟੁੱਟਵੇਂ ਰੂਪ ਵਿੱਚ ਹੈ ਇੱਥੇ, ਇਹ ਹਰਿਆਣੇ ਦੇ ਵਿੱਚ ਹੈ। ਤੇ ਇੱਧਰੋਂ ਦਿੱਲੀ, ਐਮਪੀ, ਯੂਪੀ ਦੇ ਵਿੱਚ ਇੱਕ ਸਿਸਟਮ ਜੀ ਐਕਟਿਵ ਹੋਈ ਵੀ ਹੈ, ਲਗਾਤਾਰ ਇਹ ਪੰਜਾਬ ਵੱਲ ਨੂੰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਐਮਪੀ ਦੇ ਵਿੱਚ ਇਹ ਜਿਹੜਾ ਸਿਸਟਮ ਐਕਟਿਵ ਹੋਇਆ ਵਾ, ਦਿੱਲੀ ਦੇ ਨੇੜੇ ਦੇਖ ਸਕਦੇ ਹੋ ਇੱਥੇ। ਇਹ ਇਸ ਤਰ੍ਹਾਂ ਮਾਹੌਲ ਜਿਹੜਾ ਬਣਨਾ ਸ਼ੁਰੂ ਹੋਇਆ ਵਾ, ਬੱਦਲਵਾਈ ਇਹ ਪਹੁੰਚਣੀ ਸ਼ੁਰੂ ਹੋ ਗਈ ਆ। ਕੱਲ੍ਹ ਨੂੰ ਥੋੜ੍ਹਾ ਜਿਹਾ ਦੁਪਹਿਰ ਤੋਂ ਬਾਅਦ ਸਟਰੋਂਗ ਜਿਹੇ ਸਿਸਟਮ ਬਣਨੇ ਸ਼ੁਰੂ ਹੋ ਜਾਣਗੇ, ਜਿਹੜਾ ਕਿ 18, 19 ਤੇ 20 ਤਰੀਕ ਨੂੰ ਜਾਂ 21, 22, 23 ਤਰੀਕ ਤੱਕ ਮੀਂਹਾਂ ਦੀਆਂ ਝੜੀਆਂ ਜਿਹੜੀਆਂ ਆਪਾਂ ਨੂੰ ਲੱਗਦੀਆਂ ਹੋਈਆਂ ਨਜ਼ਰ ਆਉਣਗੀਆਂ, ਕਿਉਂਕਿ ਸਿਸਟਮ ਆ ਜਿਹੜਾ ਉਹ ਇੱਕ ਤੋਂ ਇੱਕ ਹੁਣ ਆਉਣਾ ਸ਼ੁਰੂ ਹੋ ਜਾਊਗਾ, ਕਿਉਂਕਿ ਇੱਕ ਤਾਂ ਤਾਪਮਾਨ ਵਧਣੇ ਸ਼ੁਰੂ ਹੋ ਗਏ, ਦੂਜਾ ਕੁਝ ਖੇਤਰਾਂ ਦੇ ਵਿੱਚ ਪੂਰਬੀ ਹਵਾਵਾਂ ਚੱਲਦੀਆਂ ਸੀ, ਕੁਝ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਸੀ, ਜਿਨ੍ਹਾਂ ਦੇ ਨਾਲ ਜਿੱਥੇ ਜਿੱਥੇ ਨਮੀ ਇਕੱਠੀ ਹੋ ਜਾਂਦੀ ਹੈ ਪੂਰਬੀ ਹਵਾਵਾਂ ਨਾਲ, ਤਾਪਮਾਨ ਵਧੇ ਹੁੰਦੇ ਨੇ, ਤਾਂ ਉੱਥੇ ਇਹ ਗਰਜ ਲਿਸ਼ਕ ਵਾਲੇ ਜਾਂ ਗੜੇਮਾਰੀ ਵਾਲੇ ਜਾਂ ਉੱਚੇ ਜਿਹੇ ਬੱਦਲ, ਚਿੱਟੇ ਚਿੱਟੇ ਰੰਗ ਦੇ ਬੱਦਲ ਜੇ ਬਣ ਕੇ ਤਾਂ ਉਹ ਮੀਂਹ ਆ ਜਿਹੜਾ ਉਹ ਪਾ ਜਾਂਦੇ ਨੇ, ਜਿਵੇਂ ਕਿ ਕੱਲ੍ਹ ਸਮਾਣੇ ਏਰੀਏ ਵਿੱਚ ਅਤੇ ਸਵੇਰ ਦੇ ਸਮੇਂ ਆਪਾਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ ਵਾਲੇ ਏਰੀਏ ਦੇ ਵਿੱਚ, ਪੁਆਧ ਦੇ ਏਰੀਏ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਅਤੇ ਦੁਪਹਿਰ ਤੋਂ ਬਾਅਦ ਸਮਾਣੇ ਦੇ ਵਿੱਚ ਜਾਂ ਮਲੇਰਕੋਟਲੇ ਦੇ, ਸੰਗਰੂਰ, ਪਟਿਆਲੇ ਦੇ ਕੁਝ ਖੇਤਰ, ਇਸ ਤਰ੍ਹਾਂ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਉਸੇ ਤਰ੍ਹਾਂ ਅੱਜ ਵੀ ਦੋਸਤੋ ਬੱਦਲਵਾਈ ਜਿਹੜੀ ਪੰਜਾਬ ਦੇ ਪਟਿਆਲੇ ਵਾਲੀ ਸਾਈਡ ਤੋਂ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਰੂਪਨਗਰ ਦੇ ਵਿੱਚ, ਫਿਰ ਮਲੇਰਕੋਟਲਾ, ਲੁਧਿਆਣਾ, ਇਸ ਤਰ੍ਹਾਂ ਇਹ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਅੱਗੇ ਵੱਲ ਨੂੰ ਜਾਊਗੀ। ਇਹ ਬੱਦਲਵਾਈ ਐਂਟਰ ਹੋ ਚੁੱਕੀ ਹੈ ਅਤੇ ਤੁਸੀਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਦੇਖ ਸਕਦੇ ਹੋ ਜਿਹੜੀ ਬੱਦਲਵਾਈ ਐਂਟਰ ਹੋਈ ਵੀ ਹੈ, ਜਿਹੜੀ ਕਿ ਭਾਰਤੀ ਮੌਸਮ ਵਿਗਿਆਨ ਨੇ, ਉਹ ਵੀ ਆਪਾਂ ਪ੍ਰੈਸ ਨੋਟ ਦੀ ਜਾਣਕਾਰੀ ਹੋਊਗਾ ਰਾਤ ਦੇ ਸਮੇਂ ਤੁਹਾਨੂੰ ਰਾਤ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦੇਵਾਂਗੇ ਕਿ ਕਿੰਨੀ ਤਰੀਕ ਤੱਕ, ਜੋ ਕਿ ਭਾਰਤੀ ਮੌਸਮ ਵਿਗਿਆਨ ਨੇ 23 ਤਰੀਕ ਤੱਕ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੱਸ ਦਿੱਤੀਆਂ ਨੇ ਕਿ 18, 19, 20 ਨੂੰ ਥੋੜ੍ਹਾ ਜਿਹਾ ਐਕਟਿਵ ਜ਼ਿਆਦਾ ਹੋਊਗਾ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਵਿੱਚ ਦੀ ਇੱਕ ਦਿਨ ਰੁਕੂਗਾ, ਫਿਰ 22, 23 ਨੂੰ ਇਸ ਤਰ੍ਹਾਂ ਜਿਹੜਾ ਸਿਸਟਮ ਐਕਟਿਵ ਜ਼ਿਆਦਾ ਹੋਊਗਾ ਅਤੇ ਉਹ ਅਪਡੇਟ ਆਪਾਂ ਰਾਤ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਾਂਗੇ। ਤੁਸੀਂ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਆਪਣੇ ਇੰਸਟਾਗ੍ਰਾਮ ਪੇਜ mosam Punjab TV ਨੂੰ ਫੋਲੋ ਕਰ ਲਿਓ ਅਤੇ YouTube channel mosam Punjab TV, Facebook ID Satgur Bhangu ਤੇ mosam Punjab TV Facebook page ਨੂੰ ਵੱਧ ਤੋਂ ਵੱਧ ਫੋਲੋ ਕਰਿਓ, ਤਾਂ ਜੋ 100 ਸਬਸਕ੍ਰਾਈਬਰ ਹੋਣ ਤੋਂ ਫੋਲੋਵਰ ਹੋਣ ਤੋਂ ਬਾਅਦ mosam Punjab TV Facebook page ਦੇ ਉੱਤੇ ਵੀ ਆਪਾਂ ਲਾਈਵ ਹੋ ਸਕਿਆ ਕਰੀਏ। ਦੋਸਤੋ, ਇਹ ਕਮਿਊਨਿਟੀਆਂ ਨੇ ਜਿਹੜੀਆਂ ਅਲੱਗ-ਅਲੱਗ ਹੋ ਗਈਆਂ ਨੇ, ਇਸ ਕਰਕੇ ਤੁਹਾਨੂੰ ਰਿਕੁਐਸਟ ਆ, ਬੇਨਤੀ ਹੈ, ਜਿਹੜੀਆਂ ਫੇਸਬੁੱਕ ਦੀਆਂ ਗਾਈਡਲਾਈਨਸ ਨੇ ਉਹ ਇਸ ਕਰਕੇ ਨਹੀਂ ਪੂਰੀਆਂ ਹੋ ਰਹੀਆਂ ਕਿਉਂਕਿ ਉਸ ਨੂੰ ਫੋਲੋ ਘੱਟ ਲੋਕਾਂ ਨੇ ਕੀਤਾ, 24 ਲੋਕਾਂ ਨੇ ਹੀ ਫੋਲੋ ਕੀਤਾ, ਇਸ ਕਰਕੇ ਵੱਧ ਤੋਂ ਵੱਧ ਫੋਲੋ ਕਰਿਓ ਅਤੇ ਹੋਰ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਅਤੇ ਬੱਦਲਵਾਈ ਜਿਹੜੀ ਉਹ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ ਅਤੇ ਧੁੱਪ ਛਾਂ ਵਾਲਾ ਮੌਸਮ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ ਅਤੇ ਆਉਣ ਵਾਲੇ 7-8 ਵਜੇ ਤੱਕ, ਯਾਨੀ ਕਿ 9 ਵਜੇ ਤੱਕ ਗਰਜ ਲਿਸ਼ਕ ਵਾਲੇ ਬੱਦਲ ਕਿਤੇ ਕਿਤੇ ਆਪਾਂ ਨੂੰ ਦਿਖਾਈ ਦੇਣਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।